ਕਨੇਡਾ ਦੇ ਵੱਡੇ ਅਖਬਾਰ ਗਲੋਬਲ ਨਿਊਜ਼ ਦੇ ਵੱਲੋਂ ਜਿਹੜਾ ਹੈ ਖੁਲਾਸੇ ਜਿਹੜੇ ਕੀਤੇ ਗਏ ਨੇ ਕਿ ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਭਾਈ ਨਿੱਜਰ ਦਾ ਜਿਹੜਾ ਹੈ ਕਤਲ ਹੁੰਦਾ ਹੈ, ਉਸ ਤੋਂ ਬਾਅਦ ਜਿਹੜਾ ਹੈ ਉਹ ਕਹਿੰਦੇ ਕਿ Jagmeet Singh ਵੀ ਜਿਹੜੇ ਨੇ ਕਿਤੇ ਨਾ ਕਿਤੇ ਭਾਰਤੀ ਏਜੰਸੀਆਂ ਦੀ ਰਡਾਰ ਤੇ ਸਨ, ਉਹਨਾਂ ਦੀਆਂ ਵੀ ਜਿਹੜਾ ਟਾਈਮਜ਼ ਵਗੈਰਾ ਸਾਰੇ ਨੋਟ ਕੀਤੇ ਜਾ ਸਕਦੇ ਸਨ। ਸਰਦਾਰ ਅਵਤਾਰ ਸਿੰਘ ਜੀ, ਕੀ ਇਸ ਤਰ੍ਹਾਂ ਦਾ ਜੇ ਆਪਾਂ ਕਹੀਏ ਕਿ ਪ੍ਰੈਕਟੀਕਲ ਤੌਰ ਤੇ ਸੋਚਿਆ ਗਿਆ ਸੀ ਕਿ ਕਿਸੇ ਦੇਸ਼ ਦੀ ਜਿਹੜੀ ਤੀਜੀ ਵੱਡੀ ਪਾਰਟੀ ਹੋਵੇ ਉਹਦੇ ਮੁਖੀ ਨੂੰ ਤੁਸੀਂ ਜਿਹੜਾ ਹੈ ਕਿਤੇ ਨਾ ਕਿਤੇ ਟਾਰਗੇਟ ਕਰਨ ਦੀ ਕੋਸ਼ਿਸ਼ ਕਰ ਰਹੇ, ਕਿੱਥੋਂ ਤੱਕ ਭਾਰਤ ਜਾ ਰਿਹਾ ਸੀ ਔਰ ਫਿਰ ਕੀ ਇਹਨਾਂ ਚੀਜ਼ਾਂ ਦੇ ਹੀ ਖਾਮਿਆਜੇ ਭਾਰਤ ਨੂੰ ਹੁਣ ਭੁਗਤਣੇ ਪੈ ਰਹੇ ਨੇ?
ਕਨੇਡਾ ਦੇ ਪ੍ਰਧਾਨ ਮੰਤਰੀ ਮਿਸਟਰ ਕਾਰਨੀ ਨੇ ਕਿਹਾ ਵੀ ਉਹ ਗਲੋਬਲ ਸਪਲਾਈ ਚੇਨਜ਼ ਵਿੱਚ ਭਾਰਤ ਇੱਕ ਵੱਡੀ ਧਿਰ ਹੈਗੀ ਹੈ, ਇਕਨੋਮੀ ਵਾਈਜ਼ ਸਾਨੂੰ ਕੁਝ ਮਸਲੇ ਆ ਜਿਹੜੇ ਹੱਲ ਕਰਨੇ ਪੈਂਦੇ ਆ, ਇਸ ਕਰਕੇ ਉਹਨਾਂ ਨੂੰ ਬੁਲਾਇਆ ਗਿਆ ਹੈਗਾ।
ਹੂੰ
ਪਹਿਲਾਂ ਸੀਗਾ ਵੀ ਹਰਦੀਪ ਸਿੰਘ ਨਿੱਜਰ ਤੇ ਲਾਇਆ ਜਾ ਸਕਦਾ ਹੈਗਾ ਵੀ ਉਹ ਖਾਲਿਸਤਾਨੀ ਧਿਰਾਂ ਨਾਲ ਇਨਵੋਲਵਡ ਸੀ, ਵੀ ਉਹਨੂੰ ਇੱਕ ਤਰ੍ਹਾਂ ਨਾਲ, ਹਾਲਾਂਕਿ ਉਹਦੀਆਂ ਕਨੇਡਾ ਵਿੱਚ ਕੋਈ ਟੈਰਰਿਸਟ ਐਕਟੀਵਿਟੀਜ਼ ਨਹੀਂ ਸੀਗੀਆਂ।
ਹੂੰ ਐਕਟੀਵਿਟੀਜ਼ ਨਹੀਂ ਹੈਗੀਆਂ ਜੀ।
ਹੁਣ ਜੇ Jagmeet Singh ਵਰਗੇ ਵਿਅਕਤੀ ਨੂੰ ਟੈਰਰਿਸਟ ਗਰਦਾਨ ਕੇ ਇੱਕ ਐਡੀ ਵੱਡੀ ਪਾਰਟੀ ਦੇ ਲੀਡਰ ਨੂੰ ਟੈਰਰਿਸਟ ਗਰਦਾਨ, ਹਨਾ, ਵੀ ਉਹਦੇ ਤੇ ਇਸ ਤਰ੍ਹਾਂ ਉਹਦਾ ਕਤਲ ਕੀਤਾ ਜਾਣਾ ਸੀਗਾ।
ਹੂੰ ਔਰ ਉੱਤੇ ਉੱਤੇ ਕਿਹੜਾ ਕੋਈ ਕੇਸ ਹੈਗਾ Jagmeet Singh ਦੇ? ਜੀ।
ਸੋ ਇਹ ਭਾਰਤ ਲਈ ਡਿਪਲੋਮੈਟਿਕਲੀ ਕਾਫੀ ਵੱਡਾ ਬਲੋ ਹੈਗਾ।
ਹੂੰ
ਸੋ ਹੁਣ ਪਤਾ ਨਹੀਂ ਵੀ ਅਗਲੇ ਦਿਨਾਂ ਦੌਰਾਨ ਨਰਿੰਦਰ ਮੋਦੀ ਦਾ ਦੌਰਾ ਉਹ ਉਹ ਰੱਦ ਨਾ ਕਰਵਾ ਦੇਣ, ਕਿਉਂਕਿ ਜਿਹੜੀ ਸਟੋਰੀ ਆਈ ਆ ਉਹ ਉਹ ਕਾਫੀ ਸਨਸਨੀਖੇਜ਼ ਹੈਗੀ ਆ।
ਹੂੰ ਹੂੰ
ਆ ਜਿਹੜੀਆਂ ਕਤਲੋਗਾਰਤ ਦੀਆਂ ਘਟਨਾਵਾਂ ਨੇ, ਇਹਨਾਂ ਨਾਲ ਜਿਹੜਾ ਹੁਣ ਕਿਉਂਕਿ ਬਹੁਤ ਸਾਰੇ ਮੁਲਕਾਂ ਵਿੱਚ ਜਾ ਜਾ ਕੇ ਜਿਹੜੇ ਡਿਪਲੋਮੈਟਸ ਆ ਉਹ ਗਏ ਨੇ, ਪਰ ਕਿੰਨਾ ਕੁ ਸੀਰੀਅਸਲੀ ਕਿਸ ਨੇ ਲਿਆ ਜਾਂ ਨਹੀਂ ਲਿਆ ਹੈਗਾ।
ਹੂੰ ਜੀ ਜੀ ਜੀ
ਹੁਣ ਪਾਕਿਸਤਾਨ ਵੱਲੋਂ ਵੀ ਬਿਲਾਵਲ ਭੁੱਟੋ ਆ ਜਿਹੜਾ ਯੂ ਐਨ ਅਸੈਂਬਲੀ ਵਿੱਚ ਬੋਲਿਆ ਜਾ ਕੇ ਵੀ ਭਾਰਤ ਸਰਕਾਰ ਵੱਲੋਂ ਸਿੱਖ ਐਕਟੀਵਿਸਟਸ ਦਾ ਕਤਲ ਕਰਵਾਇਆ ਗਿਆ, ਪਾਕਿਸਤਾਨ 'ਚ ਵੀ, ਕੈਨੇਡਾ ਵਿੱਚ ਵੀ ਜਾਂ ਅਮਰੀਕਾ 'ਚ ਅਟੈਂਪਟ ਹੋਈ ਆ।
ਹੂੰ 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 ਹੂੰ
ਸੋ ਇਹ ਕਾਊਂਟਰ ਮੈਜ਼ਰਸ ਆ ਜਿਹੜੇ ਇਹ ਆ ਰਹੇ ਹੈਗੇ ਆ।
ਹੂੰ ਹੂੰ
ਬਿਲਕੁਲ ਤੁਹਾਡੀ ਗੱਲ ਹੈਗੀ ਵੀ ਭਾਰਤ ਨੂੰ ਹੁਣ ਲਿਬਰਲ ਡੈਮੋਕ੍ਰੇਸੀ, ਜਿਹੜੀ ਕਿ ਵੈਸਟਰਨ ਡੈਮੋਕ੍ਰੇਸੀ ਆ, ਉਹਦੇ ਰਾਹੀਂ ਉਹਦੇ ਨਾਲ ਚੱਲਣਾ ਹੈ ਜਾਂ ਚਾਈਨਾ ਤੇ ਰਸ਼ੀਆ ਦੇ ਗੱਠਜੋੜ ਨਾਲ ਚੱਲਣਾ ਹੈਗਾ, ਇਹ ਕਿਤੇ ਨਾ ਕਿਤੇ ਜਾ ਕੇ ਹੈਗਾ ਫੈਸਲਾ ਜਿਹੜਾ ਕਰਨਾ ਪਊਗਾ।
ਹੂੰ ਜੀ। ਕਨੇਡਾ ਦੇ ਵੱਡੇ ਅਖਬਾਰ ਗਲੋਬਲ ਨਿਊਜ਼ ਦੇ ਵੱਲੋਂ ਜਿਹੜਾ ਹੈ ਖੁਲਾਸੇ ਜਿਹੜੇ ਕੀਤੇ ਗਏ ਨੇ ਕਿ ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਭਾਈ ਨਿੱਜਰ ਦਾ ਜਿਹੜਾ ਹੈ ਕਤਲ ਹੁੰਦਾ ਹੈ, ਉਸ ਤੋਂ ਬਾਅਦ ਜਿਹੜਾ ਹੈ ਉਹ ਕਹਿੰਦੇ ਕਿ Jagmeet Singh ਵੀ ਜਿਹੜੇ ਨੇ ਕਿਤੇ ਨਾ ਕਿਤੇ ਭਾਰਤੀ ਏਜੰਸੀਆਂ ਦੀ ਰਡਾਰ ਤੇ ਸਨ, ਉਹਨਾਂ ਦੀਆਂ ਵੀ ਜਿਹੜਾ ਟਾਈਮਜ਼ ਵਗੈਰਾ ਸਾਰੇ ਨੋਟ ਕੀਤੇ ਜਾ ਸਕਦੇ ਸਨ। ਸਰਦਾਰ ਅਵਤਾਰ ਸਿੰਘ ਜੀ, ਕੀ ਇਸ ਤਰ੍ਹਾਂ ਦਾ ਜੇ ਆਪਾਂ ਕਹੀਏ ਕਿ ਪ੍ਰੈਕਟੀਕਲ ਤੌਰ ਤੇ ਸੋਚਿਆ ਗਿਆ ਸੀ ਕਿ ਕਿਸੇ ਦੇਸ਼ ਦੀ ਜਿਹੜੀ ਤੀਜੀ ਵੱਡੀ ਪਾਰਟੀ ਹੋਵੇ ਉਹਦੇ ਮੁਖੀ ਨੂੰ ਤੁਸੀਂ ਜਿਹੜਾ ਹੈ ਕਿਤੇ ਨਾ ਕਿਤੇ ਟਾਰਗੇਟ ਕਰਨ ਦੀ ਕੋਸ਼ਿਸ਼ ਕਰ ਰਹੇ, ਕਿੱਥੋਂ ਤੱਕ ਭਾਰਤ ਜਾ ਰਿਹਾ ਸੀ ਔਰ ਫਿਰ ਕੀ ਇਹਨਾਂ ਚੀਜ਼ਾਂ ਦੇ ਹੀ ਖਾਮਿਆਜੇ ਭਾਰਤ ਨੂੰ ਹੁਣ ਭੁਗਤਣੇ ਪੈ ਰਹੇ ਨੇ?
ਹਾਂਜੀ ਹਾਂਜੀ ਕਿਉਂਕਿ ਜੀ ਸੈਵਨ ਸੰਮੇਲਨ ਹੋਣਾ ਅਗਲੇ ਦਿਨਾਂ 'ਚ ਸੋਲਾਂ ਜਾਂ ਸਤਾਰਾਂ ਨੂੰ ਕੈਨੇਡਾ ਵਿੱਚ, ਉੱਥੇ ਭਾਰਤ ਦੇ ਪ੍ਰਧਾਨ ਮੰਤਰੀ ਵੀ ਜਾ ਰਹੇ ਹੈਗੇ ਆ।
ਹੂੰ
ਸੋ ਕਨੇਡਾ ਦੀਆਂ ਖਾਸ ਕਰਕੇ ਸਿੱਖ ਸੰਸਥਾਵਾਂ ਤੇ ਹੁਣ ਕਨੇਡਾ ਦੀਆਂ ਕੁਝ ਰਾਜਨੀਤਿਕ ਪਾਰਟੀਆਂ ਵੱਲੋਂ ਵੀ ਨਰਿੰਦਰ ਮੋਦੀ ਦੀ ਜਿਹੜੀ ਆਮਦ ਤੇ ਸਵਾਲ ਆ ਜਿਹੜੇ ਉਹ ਚੁੱਕੇ ਗਏ ਹੈਗੇ ਆ।
ਹੂੰ
ਸੋ ਉਹ ਤੋਂ ਪਹਿਲਾਂ ਹੀ ਕਿਉਂਕਿ ਕੁਝ ਦਿਨ ਪਹਿਲਾਂ ਕੈਨੇਡਾ ਦੇ ਪ੍ਰਧਾਨ ਮੰਤਰੀ ਨੂੰ ਸਵਾਲ ਹੋਏ ਸੀ ਵੀ ਉਹਨਾਂ ਨੂੰ ਇੱਥੇ ਬੁਲਾਇਆ ਜਾਣਾ ਚਾਹੀਦਾ ਸੀ ਜਾਂ ਨਹੀਂ ਚਾਹੀਦਾ, ਤੇ ਕੈਨੇਡਾ ਦੇ ਪ੍ਰਧਾਨ ਮੰਤਰੀ ਮਿਸਟਰ ਕਾਰਨੀ ਨੇ ਕਿਹਾ ਵੀ ਉਹ ਗਲੋਬਲ ਸਪਲਾਈ ਚੇਨਜ਼ ਵਿੱਚ ਭਾਰਤ ਇੱਕ ਵੱਡੀ ਧਿਰ ਹੈਗੀ ਹੈ, ਇਕਨੋਮੀ ਵਾਈਜ਼ ਸਾਨੂੰ ਕੁਝ ਮਸਲੇ ਆ ਜਿਹੜੇ ਹੱਲ ਕਰਨੇ ਪੈਂਦੇ ਆ, ਇਸ ਕਰਕੇ ਉਹਨਾਂ ਨੂੰ ਬੁਲਾਇਆ ਗਿਆ ਹੈਗਾ।
ਹੂੰ
ਪਰ ਹੁਣ ਹਾਲਾਂਕਿ ਉਹਨੂੰ ਪੁੱਛਿਆ ਗਿਆ ਸੀਗਾ ਵੀ ਜਦੋਂ ਉਹ ਇੱਕ ਕੈਨੇਡੀਅਨ ਸਿਟੀਜ਼ਨ ਦੇ ਕਤਲ ਵਿੱਚ ਭਾਰਤ ਤੇ ਦੋਸ਼ ਲੱਗਦੇ ਆ ਔਰ ਇਨਡਾਇਰੈਕਟਲੀ ਦੋਸ਼ ਆਉਂਦਾ ਹੈਗਾ ਵੀ ਸ਼ਾਇਦ ਨਰਿੰਦਰ ਮੋਦੀ ਵੱਲੋਂ ਵੀ ਇਹ ਸਹਿਮਤੀ ਦਿੱਤੀ ਗਈ ਹੋਵੇ, ਹਨਾ।
ਜੀ ਜੀ ਹੂੰ ਹੂੰ
ਸੋ ਪਰ ਹੁਣ ਜਿਹੜਾ ਹੈਗਾ ਵੀ ਅੱਜ ਗਲੋਬਲ ਨਿਊਜ਼ ਨੇ ਵੱਡੀ ਸਟੋਰੀ ਛਾਪੀ ਹੈਗੀ ਆ ਵੀ ਕੱਲੀ ਭਾਰਤ ਦੀ ਜਿਹੜੀ ਦੌੜ ਆ ਕੱਲੀ ਜਗ ਭਾਈ ਹਰਦੀਪ ਸਿੰਘ ਨਿੱਜਰ ਤੱਕ ਸੀਮਿਤ ਨਹੀਂ ਸੀ, ਉਹ Jagmeet Singh ਨੂੰ ਕਤਲ ਕਰਾਉਣ ਲਈ ਵੀ ਸਰਗਰਮੀਆਂ ਕਰ ਰਹੇ ਸੀਗੇ।
ਹੂੰ ਹੂੰ
ਇਹ ਬਹੁਤ ਵੱਡਾ ਖੁਲਾਸਾ ਔਰ ਸਨਸਨੀਖੇਜ਼ ਖੁਲਾਸਾ ਹੈਗਾ ਵੀ ਜਿਹੜਾ ਹੈਗਾ Jagmeet Singh ਦੀ ਦੇ ਪਿੱਛੇ ਭਾਰਤ ਦੇ ਬਹੁਤ ਸਾਰੇ ਏਜੰਟ ਲੱਗੇ ਹੋਏ ਸੀ।
ਜੀ
ਉਹਨਾਂ ਦਾ ਟਾਈਮ, ਕਦੋਂ ਉਹ ਘਰੋਂ ਨਿਕਲਦੇ ਆ, ਕਦੋਂ ਕਿੱਥੇ ਜਾਂਦੇ ਆ, ਕਦੋਂ ਖਾਣਾ ਖਾਣ ਜਾਂਦੇ ਆ, ਆਪਣੇ ਪਰਿਵਾਰ ਨਾਲ ਕਦੋਂ ਮਿਲਦੇ ਆ, ਪਰਿਵਾਰ ਇਕੱਠਿਆਂ ਕਦੋਂ ਬਾਹਰ ਜਾਂਦਾ, ਉਹਨਾਂ ਦੇ ਬੱਚਿਆਂ ਜਾਂ ਜੋ ਵੀ ਕੁਛ ਹੈਗਾ ਉਹ ਕੀਤਾ ਜਾਂਦਾ ਸੀਗਾ ਵੀ ਉਹ ਲੰਮੇ ਸਮੇਂ ਤੱਕ ਉਹਨਾਂ ਦੀ ਨਿਗਰਾਨੀ ਕੀਤੀ ਗਈ। ਸੋ ਜਿਹੜੀ ਕੈਨੇਡਾ ਦੀ ਇੰਟੈਲੀਜੈਂਸ ਆ ਉਹਨੂੰ ਇਸ ਗੱਲ ਬਾਰੇ ਪਤਾ ਸੀ, ਉਹਨਾਂ ਨੇ Jagmeet Singh ਨੂੰ ਜਿਹੜਾ ਹੈਗਾ ਸਿਕਿਉਰਿਟੀ ਪ੍ਰਦਾਨ ਕਰੀ।
ਹੂੰ
ਅਖਬਾਰ ਨੇ ਲਿਖਿਆ ਵੀ ਅਠਾਰਾਂ ਮਹੀਨਿਆਂ ਤੱਕ ਆ ਜਿਹੜੀ Jagmeet Singh ਟਾਈਟ ਸਿਕਿਉਰਿਟੀ ਦੇ ਅਧੀਨ ਰਹਿੰਦੇ ਰਹੇ ਹੈਗੇ ਆ।
ਹੂੰ ਰਹੇ ਹੈਗੇ ਆ।
ਸੋ ਉਹਨਾਂ ਦੀ ਹਰ ਕਾਰਵਾਈ ਤੇ ਜਿਹੜੀ ਪੁਲਿਸ ਆ ਉਹਨਾਂ ਦੇ ਨਾਲ ਅੱਗੇ ਪਿੱਛੇ ਆ ਜਿਹੜੀ ਹੁੰਦੀ ਹੈਗੀ ਸੀ।
ਹੂੰ ਹੂੰ
ਸੋ ਹੁਣ ਜਿਹੜਾ ਹੈਗਾ ਵੀ ਇਹ ਬਹੁਤ ਵੱਡਾ ਦੋਸ਼ ਹੈਗਾ ਭਾਰਤ ਦੇ ਉੱਤੇ।
ਹੂੰ
ਸੋ ਪਹਿਲਾਂ ਸੀਗਾ ਵੀ ਹਰਦੀਪ ਸਿੰਘ ਨਿੱਜਰ ਤੇ ਲਾਇਆ ਜਾ ਸਕਦਾ ਹੈਗਾ ਵੀ ਉਹ ਖਾਲਿਸਤਾਨੀ ਧਿਰਾਂ ਨਾਲ ਇਨਵੋਲਵਡ ਸੀ, ਵੀ ਉਹਨੂੰ ਇੱਕ ਤਰ੍ਹਾਂ ਨਾਲ, ਹਾਲਾਂਕਿ ਉਹਦੀਆਂ ਕੈਨੇਡਾ ਵਿੱਚ ਕੋਈ ਟੈਰਰਿਸਟ ਐਕਟੀਵਿਟੀਜ਼ ਨਹੀਂ ਸੀਗੀਆਂ।
ਹੂੰ ਐਕਟੀਵਿਟੀਜ਼ ਨਹੀਂ ਹੈਗੀਆਂ ਜੀ ਜੀ
ਹੁਣ ਜੇ Jagmeet Singh ਵਰਗੇ ਵਿਅਕਤੀ ਨੂੰ ਟੈਰਰਿਸਟ ਗਰਦਾਨ ਕੇ ਇੱਕ ਐਡੀ ਵੱਡੀ ਪਾਰਟੀ ਦੇ ਲੀਡਰ ਨੂੰ ਟੈਰਰਿਸਟ ਗਰਦਾਨ, ਹਨਾ, ਵੀ ਉਹਦੇ ਤੇ ਇਸ ਤਰ੍ਹਾਂ ਉਹਦਾ ਕਤਲ ਕੀਤਾ ਜਾਣਾ ਸੀਗਾ।
ਹੂੰ ਔਰ ਉੱਤੇ ਉੱਤੇ ਕਿਹੜਾ ਕੋਈ ਕੇਸ ਹੈਗਾ Jagmeet Singh ਦੇ? ਜੀ ਹੂੰ ਹੂੰ
ਸੋ ਇਹ ਭਾਰਤ ਲਈ ਡਿਪਲੋਮੈਟਿਕਲੀ ਕਾਫੀ ਵੱਡਾ ਬਲੋ ਹੈਗਾ। ਸੋ ਹੁਣ ਪਤਾ ਨਹੀਂ ਵੀ ਅਗਲੇ ਦਿਨਾਂ ਦੌਰਾਨ ਨਰਿੰਦਰ ਮੋਦੀ ਦਾ ਦੌਰਾ ਉਹ ਉਹ ਰੱਦ ਨਾ ਕਰਵਾ ਦੇਣ, ਕਿਉਂਕਿ ਜਿਹੜੀ ਸਟੋਰੀ ਆਈ ਆ ਉਹ ਉਹ ਕਾਫੀ ਸਨਸਨੀਖੇਜ਼ ਹੈਗੀ ਆ।
ਹੂੰ ਹੂੰ ਹੂੰ
ਦੇਖੋ ਅੱਗੇ ਕੀ ਬਣਦਾ। ਇਸੇ ਕਰਕੇ ਸਾਨੂੰ ਲੱਗਦਾ ਹੈਗਾ ਵੀ ਡਿਪਲੋਮੈਟਿਕਲੀ ਜਿਹੜੀ ਆਈਸੋਲੇਸ਼ਨ ਭਾਰਤ ਨੂੰ ਸਹਿਣੀ ਪੈ ਰਹੀ ਹੈਗੀ ਅਮਰੀਕਾ ਵੱਲੋਂ ਵੀ ਤੇ ਹੋਰ ਜਿਹੜੇ ਯੂਰਪੀਅਨ ਕੰਟਰੀਜ਼ ਵੱਲੋਂ ਵੀ, ਉਹ ਆ ਜੰਗ ਵਾਲੀ ਸਥਿਤੀ ਵਿੱਚ ਜਿਸ ਆਈਸੋਲੇਸ਼ਨ ਚੋਂ ਭਾਰਤ ਲੰਘਿਆ।
ਹੂੰ
ਸੋ ਇਹ ਕਾਰਵਾਈਆਂ ਜਦੋਂ ਫਾਈ ਫਾਈਵ ਆਈਜ਼ ਦੇ ਗਰੁੱਪ ਵਿੱਚ ਜਾਂਦੀਆਂ ਨੇ ਵੀ ਉਹ ਇੱਕ ਪੋਲੀਟੀਕਲ ਲੀਡਰ।
ਹੂੰ ਹੂੰ ਕੁਝ ਸਾਲ ਪਹਿਲਾਂ ਮੈਨੂੰ ਯਾਦ ਹੈ ਤੁਸੀਂ ਇੱਥੇ ਗੱਲਬਾਤ ਕਰਦੇ ਹੋਏ ਕਿਹਾ ਸੀ ਕਿ ਭਾਰਤ ਨੂੰ ਹੁਣ ਇੱਕ ਪਾਸਾ ਕਰਨਾ ਪੈਣਾ ਹੈ ਕਿ ਉਹ ਰਸ਼ੀਆ ਦੇ ਗਰੁੱਪ ਵੱਲ ਜਾਣਾ ਚਾਹੁੰਦਾ ਹੈ ਜਾਂ ਉਹ ਅਮਰੀਕਾ ਦੇ ਗਰੁੱਪ ਵੱਲ ਆਉਣਾ ਚਾਹੁੰਦਾ ਹੈ, ਕਿ ਹੁਣ ਜਿਹੜਾ ਹੈਗਾ ਦੋਨੋਂ ਪਾਸੇ ਲੱਤਾਂ ਪਸਾਰ ਕੇ ਜਿਹੜਾ ਨਹੀਂ ਚੱਲਿਆ ਜਾਣਾ, ਵੀ ਇੱਧਰੋਂ ਵੀ ਕੋਈ ਚੀਜ਼ਾਂ ਲੈ ਲਓ, ਉੱਧਰੋਂ ਵੀ ਲੈ ਲਓ ਤੇ ਸਾਰਿਆਂ ਨੂੰ ਜਿਹੜਾ ਬੈਲੈਂਸ ਰੱਖ ਲਓ। ਆਪਾਂ ਇਹ ਵੀ ਦੇਖਿਆ ਕਿ ਪਿਛਲੇ ਮਹੀਨਿਆਂ ਦੌਰਾਨ ਜਦੋਂ ਪੂਰੇ ਆਪਾਂ ਕਹੀਏ ਕਿ ਵੈਸਟ ਨੇ ਇੱਕ ਤਰ੍ਹਾਂ ਦਾ ਰਸ਼ੀਆ ਦੇ ਉੱਤੇ ਬੈਨ ਲਗਾਈ ਰੱਖਿਆ, ਭਾਰਤ ਨੇ ਆਪਣੇ ਜਿਹੜੇ ਸੰਬੰਧ ਜਾਂ ਤੇਲ ਖਰੀਦਣਾ ਵਗੈਰਾ ਬਕਾਇਦਾ ਉੱਥੋਂ ਜਾਰੀ ਰੱਖਿਆ ਔਰ ਜੈ ਸ਼ੰਕਰ ਜਿਹੜੇ ਹੈਗੇ ਨੇ ਉਹ ਬਕਾਇਦਾ ਉਹਨਾਂ ਦੇ ਬਿਆਨਾਂ ਦੀ ਕਾਫੀ ਸ਼ਲਾਘਾ ਵੀ ਹੋਈ ਕਿ ਅਸੀਂ ਇੰਡੀਆ ਫਸਟ ਦੇਖਣਾ, ਅਸੀਂ ਭਾਰਤ ਨੂੰ ਦੇਖਣਾ ਹੈਗਾ, ਜਿੱਥੋਂ ਸਾਨੂੰ ਸਸਤੀ ਚੀਜ਼ ਮਿਲੂਗੀ ਅਸੀਂ ਆਪਣੇ ਲੋਕਾਂ ਲਈ ਲੈਣੀ ਹੈਗੀ ਆ। ਪਰ ਫਿਰ ਕੀ ਇਹ ਵਾਲੀ ਡਿਪਲੋਮੈਸੀ ਇੱਥੇ ਹੁਣ ਫੇਲ ਹੁੰਦੀ ਹੋਈ ਨਜ਼ਰ ਆ ਰਹੀ ਹੈ, ਜਦੋਂ ਹੁਣ ਆਪਾਂ ਦੇਖਿਆ ਕਿ ਭਾਰਤ ਨੇ ਪਾਕਿਸਤਾਨ ਤੇ ਹਮਲਾ ਕੀਤਾ ਤੇ ਭਾਰਤ ਦੇ ਹੱਕ ਦੇ ਵਿੱਚ ਕੋਈ ਵੀ ਨਹੀਂ ਆਇਆ?
ਹਾਂਜੀ ਹਾਂਜੀ ਸੋ ਡਿਪਲੋਮੈਟਿਕਲੀ ਇਸ ਵੇਲੇ ਬੈਕਫੁੱਟ ਤੇ ਹੈਗਾ ਜਿਹੜੀ ਭਾਰਤੀ ਡਿਪਲੋਮੈਟਸ ਹੈਗੇ। ਉਹਦੇ ਕਾਰਨ ਕੀ ਹੈ? ਆਇਆ ਇਹ ਜਿਹੜੀਆਂ ਕਤਲੋਗਾਰਤ ਦੀਆਂ ਘਟਨਾਵਾਂ ਨੇ ਜਾਂ ਉਹ ਤੋਂ ਵੀ ਗਾਂਹ ਅਗਰੈਸਿਵ ਨੇ ਵੀ ਉਹਨਾਂ ਦੇ ਰਸ਼ੀਆ ਨਾਲ ਰਿਲੇਸ਼ਨ ਜਾਂ ਚਾਈਨਾ ਨਾਲ, ਜਾਂ ਜਾਂ ਹੁਣ ਇੰਟਰਨੈਸ਼ਨਲ ਕਮਿਊਨਿਟੀ ਨੂੰ ਲੱਗਣ ਲੱਗਿਆ ਹੈਗਾ ਵੀ ਚਾਈਨਾ ਦੇ ਕਾਊਂਟਰ ਭਾਰਤ ਨੂੰ ਨਹੀਂ ਵਰਤਿਆ ਜਾ ਸਕਦਾ ਜਾਂ ਉਹਦੇ ਵਿੱਚ ਕੈਪੇਬਿਲਿਟੀ ਨਹੀਂ ਹੈਗੀ, ਜਾਂ ਉਹਨਾਂ ਦਾ ਬ੍ਰਿਕਸ ਨਾਲ ਜਿਹੜਾ ਜੁੜਨਾ।
ਹੂੰ ਹੂੰ
ਸੋ ਜਿਹੜੀ ਤੁਸੀਂ ਗੱਲ ਕਹੀ ਹੈ ਵੀ ਬਹੁਤ ਸਾਰੇ ਮੋਰਚਿਆਂ ਤੇ ਸਾਰਿਆਂ ਨਾਲ ਬਣਾ ਕੇ ਰੱਖਣ ਦਾ ਜਾਂ ਸਾਰਿਆਂ ਨੂੰ ਆਪਾਂ ਕਹਿ ਸਕਦੇ ਵੀ ਮੂਰਖ ਬਣਾਉਣ ਦਾ ਨਾ, ਵੀ ਖੁਸ਼ ਰੱਖਣ ਦਾ ਜਿਹੜਾ, ਸੋ ਉਹਦੇ ਚੋਂ ਜਿਹੜੀ ਹੈਗੀ ਆ ਡਿਪਲੋਮੈਟਿਕਲੀ ਭਾਰਤ ਨੂੰ ਬੈਕਫੁੱਟ ਤੇ ਜਾਣਾ ਪੈ ਰਿਹਾ ਹੈਗਾ।
ਹੂੰ ਹੂੰ ਖੁਸ਼ ਰੱਖਣ ਦਾ ਜਾਂ ਜੀ ਜੀ ਹੂੰ
ਆ ਜਿਹੜੀਆਂ ਕਤਲੋਗਾਰਤ ਦੀਆਂ ਘਟਨਾਵਾਂ ਨੇ, ਇਹਨਾਂ ਨਾਲ ਜਿਹੜਾ ਹੁਣ ਕਿਉਂਕਿ ਬਹੁਤ ਸਾਰੇ ਮੁਲਕਾਂ ਵਿੱਚ ਜਾ ਜਾ ਕੇ ਜਿਹੜੇ ਡਿਪਲੋਮੈਟਸ ਆ ਉਹ ਗਏ ਨੇ, ਪਰ ਕਿੰਨਾ ਕੁ ਸੀਰੀਅਸਲੀ ਕਿਸ ਨੇ ਲਿਆ ਜਾਂ ਨਹੀਂ ਲਿਆ ਹੈਗਾ।
ਹੂੰ ਜੀ ਜੀ ਜੀ
ਹੁਣ ਪਾਕਿਸਤਾਨ ਵੱਲੋਂ ਵੀ ਬਿਲਾਵਲ ਭੁੱਟੋ ਆ ਜਿਹੜਾ ਯੂ ਐਨ ਅਸੈਂਬਲੀ ਵਿੱਚ ਬੋਲਿਆ ਜਾ ਕੇ ਵੀ ਭਾਰਤ ਸਰਕਾਰ ਵੱਲੋਂ ਸਿੱਖ ਐਕਟਿਵਿਸਟਸ ਦਾ ਕਤਲ ਕਰਵਾਇਆ ਗਿਆ, ਪਾਕਿਸਤਾਨ 'ਚ ਵੀ, ਕੈਨੇਡਾ ਵਿੱਚ ਵੀ ਜਾਂ ਅਮਰੀਕਾ 'ਚ ਅਟੈਂਪਟ ਹੋਈ ਆ।
ਹੂੰ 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 ਹੂੰ
ਸੋ ਇਹ ਕਾਊਂਟਰ ਮੈਜ਼ਰਸ ਆ ਜਿਹੜੇ ਇਹ ਆ ਰਹੇ ਹੈਗੇ ਆ।
ਹੂੰ ਹੂੰ ਹੂੰ
ਬਿਲਕੁਲ ਤੁਹਾਡੀ ਗੱਲ ਹੈ ਕਿ ਵੀ ਭਾਰਤ ਨੂੰ ਹੁਣ ਲਿਬਰਲ ਡੈਮੋਕ੍ਰੇਸੀ, ਜਿਹੜੀ ਕਿ ਵੈਸਟਰਨ ਡੈਮੋਕ੍ਰੇਸੀ ਆ, ਉਹਦੇ ਰਾਹੀਂ ਉਹਦੇ ਨਾਲ ਚੱਲਣਾ ਹੈ ਜਾਂ ਚਾਈਨਾ ਤੇ ਰਸ਼ੀਆ ਦੇ ਗੱਠਜੋੜ ਨਾਲ ਚੱਲਣਾ ਹੈਗਾ, ਇਹ ਕਿਤੇ ਨਾ ਕਿਤੇ ਜਾ ਕੇ ਹੈਗਾ ਫੈਸਲਾ ਜਿਹੜਾ ਕਰਨਾ ਪਊਗਾ।
ਜੀ
ਸਾਨੂੰ ਲੱਗਦਾ ਵੀ ਜਿਹੜੀ ਥਰਡ ਨਾਨ ਅਲਾਈਨ ਮੂਵਮੈਂਟ ਵਾਲਾ ਇੰਦਰਾ ਗਾਂਧੀ ਵਾਲਾ ਜਿਹੜਾ ਕਨਸੈਪਟ ਹੈਗਾ, ਉਹ ਹੁਣ ਹੁਣ ਦੇ ਪੋਲਰਾਈਜ਼ਡ ਵਰਲਡ ਵਿੱਚ ਚੱਲਣਾ ਜਿਹੜਾ ਹੈਗਾ ਕਾਫੀ ਮੁਸ਼ਕਲ ਆ ਜਿਹੜਾ ਭਾਰਤ ਲਈ ਹੋ ਰਿਹਾ।
ਹੂੰ
ਇੰਦਰਾ ਗਾਂਧੀ ਦੀ ਉਹ ਡਿਪਲੋਮੈਸੀ ਸਕਸੈਸਫੁਲ ਰਹੀ ਕਿਉਂਕਿ ਬਹੁਤ ਸਾਰੇ ਨਾਨ ਅਲਾਈਡ ਕੰਟਰੀਜ਼ ਉਦੋਂ ਸ਼ਾਮਲ ਸੀਗੇ ਜਿਹੜੇ ਜਿਹੜੇ ਇੰਦਰਾ ਗਾਂਧੀ ਜਾਂ ਭਾਰਤ ਦੀ ਨਾਨ ਅਲਾਈਨਡ ਮੂਵਮੈਂਟ ਨਾਲ ਚੱਲਦੇ ਰਹੇ ਹੈਗੇ ਆ।
ਹੂੰ
ਪਰ ਹੁਣ ਜਿਹੜੀ ਪੋਲਰਾਈਜੇਸ਼ਨ ਆ, ਖਾਸ ਕਰਕੇ ਰਸ਼ੀਆ ਜਿਸ ਢੰਗ ਨਾਲ ਅਗਰੈਸਿਵ ਹੋ ਰਿਹਾ, ਸੋ ਜਿਹੜੇ ਮੁਲਕ ਰਸ਼ੀਆ ਨਾਲ ਇਸ ਅਗਰੈਸਿਵਨੈਸ ਵਿੱਚ ਵੀ ਚੱਲਦੇ ਰਹਿਣਗੇ, ਸੋ ਮੈਨੂੰ ਲੱਗਦਾ ਵੀ ਜਿਹੜੀ ਲਿਬਰਲ ਡੈਮੋਕ੍ਰੇਸੀ ਆ ਉਹ ਉਹਨਾਂ ਨਾਲ ਜਿਹੜੀ ਹੈਗਾ ਆਪਣੀ ਹਮਾਇਤ ਪਿੱਛੇ ਖਿੱਚ ਲਵੇਗੀ, ਜਿਹਦਾ ਖਮਿਆਜ਼ਾ ਭਾਰਤ ਨੂੰ ਭੁਗਤਣਾ ਪੈ ਸਕਦਾ।
ਹੂੰ ਹੂੰ ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਜਿਹੜਾ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਜੀ ਸੱਤ ਦੇ ਵਿੱਚ ਸੱਦੇ ਦੇ ਉੱਤੇ ਜਿਹੜੀ ਗੱਲਬਾਤ ਹੈ, ਇਹ ਪਾਰਲੀਮੈਂਟ ਦੇ ਵਿੱਚ ਵੀ ਜਿਹੜੀ ਹੈ ਸਵਾਲ ਵਿਦੇਸ਼ ਮੰਤਰੀ ਨੂੰ ਜਿਹੜੇ ਪੁੱਛੇ ਗਏ ਹੈਗੇ ਨੇ। ਐਨ ਡੀ ਪੀ ਤੋਂ ਬੀਬੀ ਜੀ ਨੇ ਕਾਫੀ ਜੇ ਆਪਾਂ ਕਹੀਏ ਕਿ ਸਖਤ ਰੁਖ ਇਸ ਤੇ ਇਖਤਿਆਰ ਜਿਹੜਾ ਕੀਤਾ, ਕੀ ਕੁਝ ਉਦੋਂ ਵਾਪਰਿਆ ਹੈਗਾ?
ਹਾਂਜੀ ਹਾਂਜੀ ਸੋ ਪਾਰਲੀਮੈਂਟ ਵਿੱਚ ਐਨਡੀਪੀ ਦੀ ਜਿਹੜੀ ਚੇਅਰਪਰਸਨ ਹੈਗੀ ਆ ਬੀਬੀ ਜੀ, ਉਹਨਾਂ ਵੱਲੋਂ ਬਰੈਂਪਟਨ ਤੋਂ ਹੈਗੇ ਆ ਮੇਰੇ ਖਿਆਲ, ਉਹਨਾਂ ਨੇ ਸਵਾਲ ਪੁੱਛਿਆ ਵਿਦੇਸ਼ ਮੰਤਰੀ ਨੂੰ ਵੀ ਜਦੋਂ ਇੰਨੇ ਵੱਡੇ ਕਤਲੋਗਾਰਤ ਵਿੱਚ ਉਹਨਾਂ ਦਾ ਨਾਂ ਆ ਰਿਹਾ ਹੈ ਤਾਂ ਕੀ ਪ੍ਰਧਾਨ ਮੰਤਰੀ ਨੂੰ ਬੁਲਾਇਆ ਜਾਣਾ ਚਾਹੀਦਾ ਸੀ ਜਾਂ ਨਹੀਂ ਚਾਹੀਦਾ?
ਹੂੰ ਹੂੰ
ਸੋ ਵਿਦੇਸ਼ ਮੰਤਰੀ ਨੇ ਵੀ ਉਹੀ ਪ੍ਰਧਾਨ ਮੰਤਰੀ ਵਾਲੀ ਗੱਲ ਕਹੀ ਹੈਗੀ ਆ ਵੀ ਸਾਡੇ ਇਕਨੋਮਿਕ ਇੰਟਰਸਟ ਨੇ, ਸਪਲਾਈ ਚੇਨਸ ਵਿੱਚ ਭਾਰਤ ਦਾ ਤੇ ਹੋਰ ਹੋਰ ਸਾਡੇ ਇਕਨੋਮਿਕ ਹਿੱਤਾਂ ਲਈ ਭਾਰਤ ਦਾ ਕਾਫੀ ਮਹੱਤਵਪੂਰਨ ਰੋਲ ਹੈਗਾ।
ਹੂੰ
ਸੋ ਉਹਦੇ ਚੋਂ ਹੁਣ ਇਹ ਗੱਲਾਂ ਆ ਰਹੀਆਂ ਨੇ ਵੀ ਕੀ ਇਕਨੋਮਿਕ ਇੰਟਰਸਟ ਮਜ਼ਬੂਤ ਮਜ਼ਬੂਤ ਚਾਹੀਦੇ ਜਾਂ ਹਿਊਮਨ ਰਾਈਟਸ ਦੀਆਂ ਵੈਲਿਊਸ ਨਾ?
ਉਹ ਮਜ਼ਬੂਤ ਚਾਹੀਦੀ ਜੀ।
ਹਾਂ, it means ਤੁਸੀਂ ਹਿਊਮਨ ਰਾਈਟਸ ਦੀਆਂ ਵੈਲਿਊਜ਼ ਨਾਲੋਂ ਵਪਾਰ ਨੂੰ ਵੱਧ ਤਰਜੀਹ ਦੇ ਰਹੇ ਹੋ, ਜਿਹੜਾ ਕਿ ਜਿਹੜੀਆਂ ਵੈਸਟਰਨ ਡੈਮੋਕ੍ਰੇਸੀਜ਼ ਨਹੀਂ ਕਰਦੀਆਂ ਹੁੰਦੀਆਂ।
ਹੂੰ ਹੂੰ
ਇਟ ਮੀਨਸ ਤੁਹਾਡੀ ਪਾਲਿਸੀ ਵਿੱਚ ਸ਼ਿਫਟ ਆਈ ਹੈਗੀ ਆ ਵੀ ਹਿਊਮਨ ਰਾਈਟਸ ਦੀਆਂ ਵੈਲਿਊ ਸੈਕੰਡਰੀ ਹੋ ਰਹੀਆਂ ਤੇ ਵਪਾਰ ਆ ਜਿਹੜਾ ਉਹ ਪ੍ਰਾਇਮਰੀ ਹੋ ਰਿਹਾ।
ਜੀ ਜੀ ਹੂੰ
ਸੋ ਇਸ ਤਰ੍ਹਾਂ ਦੇ ਜਿਹੜੇ ਹਾਲਾਤ ਆ ਪੈਦਾ ਹੋਏ ਆ। ਸੋ ਬੀਬੀ ਜੀ ਨੇ ਵਿਦੇਸ਼ ਮੰਤਰੀ ਨੂੰ ਪੁੱਛਿਆ ਤੇ ਵਿਦੇਸ਼ ਮੰਤਰੀ ਨੇ ਉਹੀ ਮਿਸਟਰ ਕਾਰਨੀ ਵਾਲਾ ਜਵਾਬ ਦਿੱਤਾ ਵੀ ਸਾਨੂੰ।
ਗੋਲ ਮੋਜਾ ਜਿਹੜਾ ਆਪਾਂ ਕਹਿ ਲਈਏ ਕਿ ਜਵਾਬ ਜਿਹੜਾ ਦਿੱਤਾ ਹੈਗਾ।